ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਵਿਧਾਨ ਸਭਾ ਦੇ ਵਿੱਚ ਪੰਜਾਬ ਦਾ ਜਿਹੜਾ ਬਜਟ ਹੈ ਉਹ ਪਾਸ ਕੀਤਾ ਜਾਣਾ ਹੈ। ਕੱਲ ਮੁੱਖ ਮੰਤਰੀ ਨੇ ਇਸ਼ਾਰਾ ਵੀ ਕੀਤਾ ਸੀ ਕਿ ਉਹ ਜੋ ਹੈ ਇਸ ਬਜਟ ਦੇ ਵਿੱਚ ਬੱਸ ਬੋਡੀਆਂ ਨੂੰ ਲੈ ਕੇ ਵੀ ਪ੍ਰੋਵੀਜ਼ਨ ਲਿਆ ਸਕਦੇ ਨੇ। ਸੋ ਜੇਕਰ ਕੁਝ ਸਪਸ਼ਟ ਤੁਸੀਂ ਕਰ ਸਕੋ ਇਸ ਮਸਲੇ ਦੇ ਉੱਪਰ, ਬੱਸ ਬੋਡੀਆਂ ਦੇ ਮਸਲੇ ਤੇ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਨਾਲ ਕਿਸ ਤਰ੍ਹਾਂ ਦੀ ਪ੍ਰੋਵੀਜ਼ਨ ਪਾਈ ਜਾ ਸਕਦੀ ਹੈ ਇਸ ਬਜਟ ਵਿੱਚ?
ਹਰਜੋਤ ਜੀ, ਬੜੀ ਅਹਿਮ ਖਬਰ ਹੈ। ਪਹਿਲਾਂ ਤਾਂ ਅੱਜ ਪੰਜਾਬ ਦਾ ਬਜਟ ਪਾਸ ਕੀਤਾ ਜਾਣਾ ਹੈ ਵੀਹ ਸੌ ਚੌਵੀ ਔਰ ਵੀਹ ਸੌ ਪੱਚੀ ਵਰ੍ਹੇ ਦੇ ਲਈ, ਫਾਈਨੈਂਸ਼ੀਅਲ ਈਅਰ ਵੀਹ ਸੌ ਚੌਵੀ ਵੀਹ ਸੌ ਪੱਚੀ, ਔਰ ਬੜਾ ਅਹਿਮ ਬਜਟ ਅੱਜ ਹੋ ਸਕਦਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਦੇ ਬਜਟ ਦੇ ਵਿੱਚ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਇੱਕ ਤਾਂ ਪੂਰੀ ਕਲੈਰਿਟੀ, ਪੂਰੀ ਸਥਿਤੀ ਸਪਸ਼ਟ ਕਰੇਗੀ ਕਿ ਪੰਜਾਬ ਦੇ ਵਿੱਚ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਇੱਕ ਹਜ਼ਾਰ ਰੁਪਇਆ ਕਦੋਂ ਤੋਂ ਆਉਣਾ ਹੈ, ਕਿਉਂਕਿ ਕੱਲ੍ਹ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਪੰਦਰਾਂ ਸੌ ਰੁਪਇਆ ਪ੍ਰਤੀ ਮਹੀਨਾ ਖਾਤਿਆਂ 'ਚ ਪਾਉਣ ਦਾ ਐਲਾਨ ਕਰ ਦਿੱਤਾ ਗਿਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਤਾਂ ਇਹ ਯੋਜਨਾ ਸ਼ੁਰੂ ਹੋ ਗਈ, ਦਿੱਲੀ ਦੇ ਵਿੱਚ ਵੀ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਇਸ ਖਬਰ ਦਾ ਵਿਸਥਾਰ ਮੈਂ ਬਾਅਦ ਦੇ ਵਿੱਚ ਕਰਦਾ। ਸੋ ਅੱਜ ਮੈਨੂੰ ਲੱਗਦਾ ਵਿਧਾਨ ਸਭਾ ਦੇ ਸੈਸ਼ਨ 'ਚ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੀਆਂ ਮਹਿਲਾਵਾਂ ਨੂੰ ਇਹ ਭਰੋਸਾ ਦਵਾਏਗੀ ਕਿ ਪੰਜਾਬ ਦੇ ਵਿੱਚ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਇੱਕ ਹਜ਼ਾਰ ਰੁਪਇਆ ਕਦੋਂ ਤੋਂ ਆਏਗਾ। ਇਹਦੇ ਉੱਪਰ ਅੱਜ ਬਜਟ ਸੈਸ਼ਨ ਦੇ ਵਿੱਚ ਬਜਟ 'ਚ ਕੋਈ ਨਾ ਕੋਈ ਗੱਲ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਹੜੀ ਗੱਲ ਕੱਲ੍ਹ ਭਗਵੰਤ ਮਾਨ ਹੋਣਾਂ ਨੇ ਵੀ ਕੀਤੀ ਕਿ ਅੱਜ ਦੇ ਬਜਟ ਸੈਸ਼ਨ ਦੇ ਵਿੱਚ ਇੱਕ ਪ੍ਰੋਵੀਜ਼ਨ ਲਿਆਈ ਜਾਏਗੀ ਤਾਂ ਕਿ ਤੈਅ ਕੀਤਾ ਜਾ ਸਕੇ ਕਿ ਜਿਹੜੀਆਂ ਬੱਸਾਂ ਦੀਆਂ ਬਾਡੀਆਂ ਲੱਗੀਆਂ ਨੇ ਹਰਿਆਣਾ ਤੋਂ, ਰਾਜਸਥਾਨ ਤੋਂ, ਪੰਜਾਬ ਦੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲੱਗੀਆਂ ਨੇ, ਉਹ ਕਿਸ ਆਧਾਰ ਤੇ ਲੱਗੀਆਂ ਨੇ। ਕੱਲ੍ਹ ਮੁੱਖ ਮੰਤਰੀ ਨੇ ਜਦੋਂ ਵਿਧਾਨ ਸਭਾ ਦੇ ਵਿੱਚ ਤਕਰਾਰ ਹੋ ਰਹੀ ਸੀ, ਇੱਕ ਰਾਜਸਥਾਨ ਦੇ ਵੱਡੇ ਲੀਡਰ ਦਾ ਨਾਮ ਵੀ ਲਿਆ ਜਿਹੜਾ ਪਹਿਲਾਂ ਪੰਜਾਬ ਕਾਂਗਰਸ ਨਾਲ ਜੁੜਿਆ ਰਿਹਾ, ਕਿ ਉਹਦੇ ਕਹਿਣ ਤੇ ਹਰਿ- ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਲੱਗੀਆਂ, ਜਦ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਤੋਂ, ਜੰਮੂ ਕਸ਼ਮੀਰ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਦੇਸ਼ ਦੇ ਹੋਰ ਹਿੱਸਿਆਂ ਤੋਂ ਵੀ ਬੱਸ ਬਾਡੀਆਂ ਲੱਗਣ ਆਉਂਦੀਆਂ ਨੇ, ਟਰੱਕਾਂ ਦੀਆਂ ਬਾਡੀਆਂ ਲੱਗਣ ਆਉਂਦੀਆਂ ਨੇ। ਸੋ ਇਹਦੇ ਉੱਪਰ ਅੱਜ ਬਜਟ ਦੇ ਵਿੱਚ ਪ੍ਰੋਵੀਜ਼ਨ ਪੰਜਾਬ ਦੀ ਸਰਕਾਰ ਲਿਆ ਸਕਦੀ ਹੈ। ਬਾਕੀ ਇਹ ਸਾਨੂੰ ਪਤਾ ਹੈ ਕਿ ਸੂਬੇ ਦੇ ਉੱਪਰ ਘਾਟਾ ਲਗਾਤਾਰ ਵੱਧ ਰਿਹਾ ਹੈ, ਪੰਜਾਬ ਦੀ ਸਰਕਾਰ ਤੇ ਕਰਜ਼ਾ ਲਗਾਤਾਰ ਵੱਧ ਰਿਹਾ ਹੈ, ਔਰ ਜਦੋਂ ਭਗਵੰਤ ਮਾਨ ਦੀ ਸਰਕਾਰ ਸੱਤਾ ਦੇ ਵਿੱਚ ਆਈ ਤੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਨੇ। ਸੋ ਨਵਾਂ ਕਰਜ਼ਾ ਤਾਂ ਚੱਕਣਾ ਹੁਣ ਮਜਬੂਰੀ ਹੈ ਕਿਸੇ ਵੀ ਸਰਕਾਰ ਲਈ, ਪਰ ਭਗਵੰਤ ਮਾਨ ਦੀ ਸਰਕਾਰ ਨੂੰ ਆਮਦਨ ਵਧਾਉਣ ਲਈ ਕੰਮ ਕਰਨਾ ਪਏਗਾ। ਸੋ ਇਸ ਬਜਟ 'ਚ ਆਮਦਨ ਵਧਾਉਣ ਲਈ ਕਿਸ ਤਰ੍ਹਾਂ ਦੀਆਂ ਯੋਜਨਾਵਾਂ ਆਉਂਦੀਆਂ ਨੇ, ਇਹਦੇ ਉੱਪਰ ਨਜ਼ਰ ਰਹੇਗੀ। ਉਂਝ ਕਿਉਂਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਨੇ, ਇਹ ਤਾਂ ਸੰਭਾਵਨਾ ਨਹੀਂ ਹੈ ਕਿ ਭਗਵੰਤ ਮਾਨ ਦੀ ਸਰਕਾਰ ਕੋਈ ਨਵਾਂ ਟੈਕਸ ਲਗਾਏ, ਨਵੇਂ ਟੈਕਸ ਦੀ ਬਿਲਕੁਲ ਉਮੀਦ ਨਹੀਂ ਹੈ, ਪਰ ਰਿਲੀਫ ਜਾਂ ਲੋਕਾਂ ਨੂੰ ਰਾਹਤ ਭਗਵੰਤ ਮਾਨ ਦੀ ਸਰਕਾਰ ਕਿਸ ਖਿੱਤੇ 'ਚ ਦੇਵੇਗੀ, ਇਹਦੇ ਉੱਪਰ ਸਾਰਿਆਂ ਦੀ ਨਜ਼ਰ ਰਹੇਗੀ। ਜਦ ਕਿ ਇਹ ਵੀ ਗੱਲ ਸਾਫ਼ ਹੈ ਕਿ ਪੰਜਾਬ ਸੂਬਾ ਬਹੁਤ ਵੱਡਾ ਕਰਜ਼ਈ ਹੋ ਚੁੱਕਿਆ ਹੈ, ਇਸ ਸਰਕਾਰ ਨੂੰ ਕਰਜ਼ਾ ਲੈਣਾ ਮਜਬੂਰੀ ਹੋ ਚੁੱਕੀ ਹੈ, ਕਰਜ਼ੇ ਬਿਨਾਂ ਪੰਜਾਬ ਚਲਾਉਣਾ ਇਸ ਵਕਤ ਔਖਾ ਹੈ। ਸੋ ਇਸ ਕਰਕੇ ਪੈਸਾ ਕਿਵੇਂ ਸੂਬੇ ਦੇ ਖਜ਼ਾਨੇ 'ਚ ਆਵੇ, ਇਸ ਪਾਸੇ ਇਸ ਬਜਟ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਜਵੀਜ਼ਾਂ ਆਉਂਦੀਆਂ ਨੇ, ਉਹਦੇ ਉੱਪਰ ਜਿਹੜੀ ਹੈ ਨਜ਼ਰ ਮੁੱਖ ਰੂਪ ਦੇ ਵਿੱਚ ਲੱਗੀ ਰਹੇਗੀ। ਬਾਕੀ ਅੱਜ ਦਾ ਬਜਟ ਹੈ ਜਿਹੜਾ, ਇਹ ਫੇਰ ਇੱਕ ਵਾਰੀ ਬੜਾ ਹੰਗਾਮੇਪੂਰਨ ਹੋਣ ਦਾ ਹੋਣ ਦੇ ਆਸਾਰ ਹੈ, ਕਿਉਂਕਿ ਕੱਲ ਜਿਸ ਤਰ੍ਹਾਂ ਨਾਲ ਸਿਆਸੀ ਲੜਾਈਆਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਅੱਜ ਖੂਬ ਰੌਲਾ ਰੱਪਾ ਪੈਣ ਦੀ ਉਮੀਦ ਹੈ।
ਸਰ, ਕੱਲ ਨੂੰ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਹੈ, ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ। ਹਰਗੋਬਿੰਦ ਭਦੌੜ ਵਾਲਾ ਮਸ਼ਹੂਰ ਹੈ, ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ, ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ। ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ, ਇਹ ਚੈੱਕ ਕੀਤਾ ਜਾਊਗਾ। ਇਹ ਆਪਣਾ ਆਪਣਾ ਤਾਂ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ, ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ। ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ। ਵੜਿੰਗ ਸਾਹਿਬ, ਰਾਜਾ ਵੜਿੰਗ ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ। ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਉਣੀਆਂ ਪਈਆਂ, ਇਹਦੇ ਬਾਰੇ ਵੀ ਸਾਰਾ ਕੁਝ ਜਾਂਚ ਕੀਤੀ ਜਾਊ, ਕਿੰਨਾ ਘਾਟਾ ਪਿਆ ਆਪਾਂ ਨੂੰ। ਤੇ ਬੱਸਾਂ ਲੋਕ ਬਾਡੀਆਂ ਲਵਾਉਣ ਆਉਂਦੇ ਇੱਥੇ।
ਡੱਲਾ ਜੀ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਪੰਦਰਾਂ ਸੌ ਰੁਪਏ ਮਹਿਲਾਵਾਂ ਦੇ ਖਾਤੇ ਵਿੱਚ ਪਾਉਣ ਦਾ ਐਲਾਨ ਕੀਤਾ ਅਤੇ ਖਾਤਿਆਂ ਵਿੱਚ ਇਹ ਪੈਸੇ ਪੈਣੇ ਸ਼ੁਰੂ ਵੀ ਹੋ ਗਏ ਨੇ। ਉਧਰ ਦੂਜੇ ਪਾਸੇ ਆਪਾਂ ਗੱਲ ਦਿੱਲੀ ਦੀ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਜੋ ਹੈ arvind kejariwal ਦੀ ਸਰਕਾਰ ਨੇ, ਬੀਬੀ ਜਿਹੜੀ ਆਤਿਸ਼ੀ ਨੇ ਉੱਥੇ ਮੰਤਰੀ ਨੇ, ਉਹਨਾਂ ਨੇ ਵੀ ਮਹਿਲਾਵਾਂ ਦੇ ਖਾਤੇ ਵਿੱਚ ਇੱਕ ਹਜ਼ਾਰ ਰੁਪਏ ਪਾਉਣ ਦਾ ਐਲਾਨ ਕੀਤਾ ਹੈ। ਸੋ ਪੰਜਾਬ ਦੇ ਵਿੱਚ ਇਹ ਯੋਜਨਾ ਕਦੋਂ ਸ਼ੁਰੂ ਹੋਵੇਗੀ, ਕੀ ਅਸਾਰ ਲੱਗਦੇ ਨੇ?
ਹਰਜੋਤ ਜੀ, ਦੋ ਸੂਬਿਆਂ ਦੀਆਂ ਸਰਕਾਰਾਂ ਨੇ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਡਾਇਰੈਕਟ ਪੈਸੇ ਪਾਉਣ ਦਾ ਐਲਾਨ ਕਰ ਦਿੱਤਾ ਹੈ। ਹਾਲਾਂਕਿ ਦੇਸ਼ ਦੇ ਵਿੱਚ ਇਸ ਤੋਂ ਪਹਿਲਾਂ ਮੱਧ ਪ੍ਰਦੇਸ਼ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਸ਼ਿਵਰਾਜ ਚੌਹਾਨ ਨੇ ਲਾਡਲੀ ਬਹਿਨਾ ਯੋਜਨਾ ਸ਼ੁਰੂ ਕੀਤੀ ਸੀ, ਜਿੱਥੇ ਮਹਿਲਾਵਾਂ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਜਾਣੇ ਸ਼ੁਰੂ ਹੋਏ ਸੀ। ਸੋ ਹੁਣ ਹਿਮਾਚਲ ਪ੍ਰਦੇਸ਼ ਦੀ ਸਰਕਾਰ, ਸੁਖਵਿੰਦਰ ਸਿੰਘ ਸੁੱਖੂ ਦੀ ਸਰਕਾਰ ਔਰ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਸੋ ਦੋ ਸੂਬਿਆਂ ਨੇ ਕੱਲ੍ਹ ਹੀ ਐਲਾਨ ਕਰ ਦਿੱਤਾ ਹੈ ਕਿ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਜਾਏਗਾ। ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਪੰਦਰਾਂ ਸੌ ਰੁਪਏ ਦਾ ਐਲਾਨ ਕੀਤਾ ਹੈ ਔਰ ਹਿਮਾਚਲ ਪ੍ਰਦੇਸ਼ ਦੇ ਵਿੱਚ ਪੱਚੀ ਫਰਵਰੀ ਤੋਂ, ਲੰਘੀ ਪੱਚੀ ਫਰਵਰੀ ਤੋਂ ਲਾਹੌਲ ਸਪੀਤੀ ਵਿਖੇ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਪੰਦਰਾਂ ਸੌ ਪੰਦਰਾਂ ਸੌ ਰੁਪਏ ਪੈਣੇ ਸ਼ੁਰੂ ਹੋ ਗਏ ਨੇ। ਸੋ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਨੇ ਕੱਲ੍ਹ ਇਹਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੀ ਸਰਕਾਰ ਬਚ ਗਈ ਹੈ। ਕੁਝ ਦਿਨ ਪਹਿਲਾਂ ਉਹਨਾਂ ਦੀ ਸਰਕਾਰ ਡਿੱਗਣ ਦੇ ਖਤਰੇ ਖੜ੍ਹੇ ਹੋਏ ਸੀ। ਸੋ ਕੱਲ੍ਹ ਉਹਨਾਂ ਨੇ ਕਿਹਾ ਕਿ ਹਿਮਾਚਲ 'ਚ ਅਠਾਰਾਂ ਤੋਂ ਸੱਠ ਸਾਲ ਤੱਕ ਦੀਆਂ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਹਰ ਮਹੀਨੇ ਪੰਦਰਾਂ ਸੌ ਰੁਪਇਆ ਆਏਗਾ ਔਰ ਪੂਰੇ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜ ਲੱਖ ਮਹਿਲਾਵਾਂ ਨੂੰ ਸਿੱਧੇ ਤੌਰ ਤੇ ਇਹਦੇ ਨਾਲ ਫਾਇਦਾ ਮਿਲੇਗਾ ਔਰ ਅੱਠ ਸੌ ਕਰੋੜ ਰੁਪਏ ਦਾ ਸਾਲਾਨਾ ਖਰਚਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਖਜ਼ਾਨੇ ਦੇ ਉੱਤੇ ਪਏਗਾ। ਸੋ ਪੂਰੇ ਇੱਕ ਸਾਲ ਦੇ ਵਿੱਚ ਅੱਠ ਸੌ ਕਰੋੜ ਰੁਪਏ ਦਾ ਖਰਚ ਆਏਗਾ। ਪੰਜ ਲੱਖ ਮਹਿਲਾਵਾਂ ਦੇ ਖਾਤੇ ਦੇ ਵਿੱਚ ਪ੍ਰਤੀ ਮਹੀਨਾ ਪੰਦਰਾਂ ਸੌ ਰੁਪਏ ਆਇਆ ਕਰੇਗਾ। ਔਰ ਸ਼ਿਮਲਾ ਦੇ ਵਿੱਚ, ਸ਼ਿਮਲਾ ਦੇ ਲਾਗੇ ਇੱਕ ਇਲਾਕਾ ਹੈ ਲਾਹੌਲ ਸਪੀਤੀ, ਸੋ ਉੱਥੇ ਪੱਚੀ ਫਰਵਰੀ ਤੋਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਗਏ ਨੇ। ਹੁਣ ਹਰ ਮਹੀਨੇ ਹਿਮਾਚਲ ਪ੍ਰਦੇਸ਼ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦੇ ਖਾਤਿਆਂ 'ਚ ਪੰਦਰਾਂ ਹਜ਼ਾਰ ਪੰਦਰਾਂ ਸੌ ਰੁਪਇਆ ਆਏਗਾ। ਇਹਦਾ ਨਾਮ ਕੀ ਹੈ ਯੋਜਨਾ ਦਾ? ਇਸ ਯੋਜਨਾ ਦਾ ਨਾਮ ਹੈ ਇੰਦਰਾ ਗਾਂਧੀ ਪਿਆਰੀ ਬਹਿਨਾ ਸਨਮਾਨ ਨਿਧੀ ਯੋਜਨਾ। ਇੰਦਰਾ ਗਾਂਧੀ ਪਿਆਰੀ ਬਹਿਨਾ ਸਨਮਾਨ ਨਿਧੀ ਯੋਜਨਾ। ਇਸ ਯੋਜਨਾ ਦੇ ਤਹਿਤ ਪੰਦਰਾਂ ਸੌ ਰੁਪਇਆ ਪ੍ਰਤੀ ਮਹੀਨਾ ਆਉਣਾ ਹੈ ਔਰ ਵੀਹ ਸੌ ਚੌਵੀ ਤੇ ਵੀਹ ਸੌ ਪੱਚੀ ਦਾ ਜਿਹੜਾ ਫਾਈਨੈਂਸ਼ੀਅਲ ਈਅਰ ਹੈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ। ਇਹ ਹਿਮਾਚਲ ਪ੍ਰਦੇਸ਼ ਦੀ ਵੱਡੀ ਖਬਰ ਹੈ। ਔਰ ਜੇ ਅਸੀਂ ਗੱਲ ਕਰੀਏ ਦਿੱਲੀ ਦਾ, ਦਿੱਲੀ ਦੇ ਵਿੱਚ arvind kejariwal ਦੀ ਸਰਕਾਰ ਨੇ ਕੱਲ੍ਹ ਬਜਟ ਸੈਸ਼ਨ ਤੋਂ ਬਾਅਦ ਇਹ ਐਲਾਨ ਕੀਤਾ। ਬਜਟ ਪਾਸ ਕਰਨ ਤੋਂ ਬਾਅਦ ਬੀਬੀ ਆਤਿਸ਼ੀ, ਜਿਹੜੇ ਕਿ ਮੰਤਰੀ ਨੇ ਕੈਬਨਿਟ ਦੇ ਵਿੱਚ, ਔਰ arvind kejariwal, ਉਹਨਾਂ ਨੇ ਐਲਾਨ ਕੀਤਾ ਕਿ ਇੱਕ ਹਜ਼ਾਰ ਰੁਪਇਆ ਮਹਿਲਾਵਾਂ ਦੇ ਖਾਤੇ ਦੇ ਵਿੱਚ ਆਏਗਾ। arvind kejariwal ਨੇ ਇਹ ਵੀ ਕਿਹਾ ਕਿ ਦਿੱਲੀ ਦੇ ਸੱਤ ਮੈਂਬਰ ਪਾਰਲੀਮੈਂਟਾਂ ਨੇ ਦਿੱਲੀ ਦਾ ਕੰਮ ਨਹੀਂ ਕੀਤਾ ਤੇ ਸਾਡੀ ਸਰਕਾਰ ਨੂੰ ਕੰਮ ਕਰਨ ਤੋਂ ਰੋਕਿਆ। ਸੋ ਅਸੀਂ ਅਜਿਹੀ ਸਰਕਾਰ ਹਾਂ ਜਿਹੜੀ ਸਿੱਧੇ ਸਿੱਧੇ ਲੋਕ ਹਿੱਤ 'ਚ ਕੰਮ ਕਰ ਰਹੇ ਹਾਂ। ਤੁਸੀਂ ਦਿੱਲੀ ਦੀਆਂ ਸੱਤ ਸੀਟਾਂ ਸਾਨੂੰ ਦੇ ਦਿਓ, ਫਿਰ ਕੇਂਦਰ ਸਰਕਾਰ ਸਾਨੂੰ ਰੋਕਣ ਦੇ ਵਿੱਚ ਕੰਮ ਕਰਨ ਤੋਂ ਸਮਰੱਥ ਨਹੀਂ ਹੋਏਗੀ। ਸੋ ਇਹ ਭਾਵਨਾਤਮਕ ਅਪੀਲ ਵੀ arvind kejariwal ਹੋਰਾਂ ਨੇ ਕੱਲ੍ਹ ਉੱਥੇ ਕੀਤੀ ਹੈ।
ਦਿੱਲੀ 'ਚ ਕੀ ਹੈ ਜੀ? ਨੈਸ਼ਨਲ ਪਾਰਟੀ ਕਾਂਗਰਸ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ, ਜਿਹਨੇ ਸੱਠ ਸਾਲ ਦੇਸ਼ ਤੇ ਰਾਜ ਕੀਤਾ। ਦਿੱਲੀ 'ਚ ਕੀ ਹਾਲ ਹੈ ਜੀ? ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਵੀਹ 'ਚ ਇੱਕ ਵੀ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਿੱਲੀ ਦੇ ਵਿੱਚ ਇੱਕ ਵੀ ਐਮਪੀ ਤੇ ਇੱਕ ਵੀ ਐਮਐਲਏ ਕਾਂਗਰਸ ਦਾ ਹੈ ਨਹੀਂ ਜੀ। ਦੇਸ਼ ਦੀ ਕੈਪੀਟਲ ਦੇ ਵਿੱਚ, ਦੇਸ਼ ਦੀ ਰਾਜਧਾਨੀ 'ਚ ਕੋਈ ਬੰਦਾ ਹੈ ਨਹੀਂ ਇਹਨਾਂ ਦਾ। ਇਹ ਤਰਸਣਗੇ, ਦੇਖਿਓ ਤੁਸੀਂ।
ਇਹੀ ਇਹਨਾਂ ਨੇ ਦਿੱਲੀ 'ਚ ਕੀਤਾ ਸੀ। ਦਿੱਲੀ 'ਚ ਇਹ ਹੰਕਾਰੀ ਹੋ ਗਏ ਸੀ। ਪੰਦਰਾਂ ਸਾਲ ਰਾਜ ਕਰ ਲਿਆ ਸੀ ਨਾ ਸ਼ੀਲਾ ਦੀਕਸ਼ਤ ਨੇ, ਹੰਕਾਰੀ ਹੋ ਗਏ ਸੀ ਕਿ ਸਾਨੂੰ ਤਾਂ ਕੋਈ ਹਟਾ ਨਹੀਂ ਸਕਦਾ। ਉਹ ਆ ਗਿਆ ਕੇਜਰੀਵਾਲ ਝਾੜੂ ਲੈ ਕੇ, ਉਹਨੇ ਐਸੀ ਸਫਾਈ ਕੀਤੀ ਅੱਜ ਤੱਕ ਪੈਦਾ ਨਹੀਂ ਹੋਏ। ਹੁਣ ਮਿੰਨਤਾਂ ਕਰਦੇ ਫਿਰਦੇ, ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ। ਉੱਥੇ ਤਾਂ ਇਹ ਮਿੰਨਤਾਂ ਕਰਦੇ ਫਿਰਦੇ ਆ ਸਾਡੀਆਂ ਕਿ ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ, ਗੁਜਰਾਤ 'ਚ ਲੈ ਲਓ ਸਾਥੋਂ। ਆਹ ਆ ਇੱਥੇ ਭਗਵੰਤ ਮਾਨ, ਹਾਏ ਹਾਏ, ਅਸਲ 'ਚ ਨਾ ਹਾਏ ਹਾਏ ਭਗਵੰਤ ਮਾਨ ਦੀ ਨਹੀਂ, ਜਿਹੜੀ ਭਗਵੰਤ ਮਾਨ ਨੇ ਇਹਨਾਂ ਦੀ ਹਾਨੀ ਕਰਤੀ ਨਾ, ਇਹ ਮਾਨ ਹਾਨੀ ਦਾ ਕੇਸ ਕਰਦੇ ਆ। ਉਹ 'ਚ ਨਾਣੇ ਦੀ ਬਜਾਏ ਨੰਨਾ ਲਾਉਣਾ ਚਾਹੀਦਾ ਸਰ। ਮਾਨ ਹਾਨੀ ਹੋਈ ਹੈ ਇਹਨਾਂ ਨੂੰ ਸਾਰਿਆਂ ਨੂੰ, ਭਗਵੰਤ ਮਾਨ ਹਾਨੀ ਹੋ ਗਈ, ਉਹ ਹਾਏ ਹਾਏ ਆ, ਹੋਰ ਕੁਝ ਨਹੀਂ ਹੈਗਾ ਇਹਨਾਂ ਦਾ।
ਡੱਲਾ ਜੀ, ਗੱਲ ਜੇਕਰ ਆਪਾਂ ਕੱਲ ਵਿਧਾਨ ਸਭਾ ਦੇ ਜਿਹੜਾ ਸੈਸ਼ਨ ਰਿਹਾ ਉਸ ਦੀ ਗੱਲ ਕਰੀਏ ਤਾਂ ਪੂਰੇ ਦਿਨ ਦੀ ਰਿਪੋਰਟ ਜੇਕਰ ਕੁਝ ਸ਼ਬਦਾਂ ਵਿੱਚ ਤੁਸੀਂ ਸਾਂਝੀ ਕਰਨਾ ਚਾਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਜੋ ਗੱਲਾਂ ਹੋਈਆਂ ਨੇ, ਕਾਫੀ ਰੌਲਾ ਰੱਪਾ ਵੀ ਰਿਹਾ ਪੂਰੇ ਦਿਨ ਦੇ ਵਿੱਚ, ਪੂਰੀ ਤਸਵੀਰ ਜ਼ਰੂਰ ਸਮਝਾਣਾ, ਕੀ ਕੀ ਖਾਸ ਨਿਕਲ ਕੇ ਬਾਹਰ ਆਇਆ ਕੱਲ ਦੇ ਦਿਨ।
ਹਰਜੋਤ ਜੀ, ਕੱਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜੋ ਕੁਝ ਵਾਪਰਿਆ ਉਂਝ ਤਾਂ ਦੁਨੀਆ ਭਰ ਦੇ ਪੰਜਾਬੀ ਜਾਣ ਚੁੱਕੇ ਨੇ, ਪਰ ਮੈਂ ਸੰਖੇਪ 'ਚ ਇੱਕ ਵਾਰੀ ਸਾਂਝਾ ਕਰ ਦੂੰਗਾ। ਭਗਵੰਤ ਮਾਨ ਜਿੰਦਾ ਲੈ ਕੇ ਚਲੇ ਗਏ ਤੇ ਸਪੀਕਰ ਨੂੰ ਗਿਫਟ ਦੇਤਾ, ਕਿਉਂਕਿ ਜਦੋਂ ਗਵਰਨਰ ਦਾ ਭਾਸ਼ਣ ਸੀ ਤਾਂ ਵਿਰੋਧੀ ਧਿਰਾਂ ਨੇ ਭਾਸ਼ਣ ਸੁਣਿਆ ਨਹੀਂ ਗਵਰਨਰ ਦਾ ਔਰ ਵਾਕਆਊਟ ਕਰਤਾ। ਭਗਵੰਤ ਮਾਨ ਨਾਰਾਜ਼ ਸੀ। ਭਗਵੰਤ ਮਾਨ ਨੇ ਸਪੀਕਰ ਨੂੰ ਜਿੰਦਾ ਗਿਫਟ ਦੇਤਾ ਕਿ ਅਗਰ ਵਿਰੋਧੀ ਧਿਰਾਂ ਜਾਣਗੀਆਂ, ਕਿਉਂਕਿ ਜਦੋਂ ਭਗਵੰਤ ਮਾਨ ਨੇ ਜਦੋਂ ਧੰਨਵਾਦ ਕਰਨਾ ਸੀ ਗਵਰਨਰ ਦੇ ਭਾਸ਼ਣ ਤੇ, ਤੇ ਵਿਰੋਧੀ ਧਿਰਾਂ ਵੱਲੋਂ ਵਿਰੋਧ ਕੀਤਾ ਜਾਣਾ ਸੀ, ਭਗਵੰਤ ਮਾਨ ਨੇ ਪਹਿਲਾਂ ਹੀ ਕਹਿ ਦਿੱਤਾ। ਅਜਿਹਾ ਆਮ ਤੌਰ ਤੇ ਹੁੰਦਾ ਹੈ। ਔਰ ਜਦੋਂ ਭਗਵੰਤ ਮਾਨ ਬੋਲਣ ਲੱਗੇ, ਪ੍ਰਤਾਪ ਬਾਜਵਾ ਵਿਰੋਧੀ ਧਿਰ ਦੇ ਆਗੂ ਦੀ ਅਗਵਾਈ 'ਚ ਕਾਂਗਰਸੀਆਂ ਨੇ ਵਿਰੋਧ ਸ਼ੁਰੂ ਵੀ ਕੀਤਾ ਤੇ ਭਗਵੰਤ ਮਾਨ ਨੇ ਜਿੰਦਾ ਸੌਂਪ ਕੇ ਕਹਿ ਦਿੱਤਾ ਕਿ ਸਪੀਕਰ ਸਾਹਿਬ ਅੰਦਰੋਂ ਜਿੰਦਾ ਲਾ ਦਿਓ ਤਾਂ ਕਿ ਅੱਜ ਇਹ ਵਾਕਆਊਟ ਕਰਕੇ ਨਾ ਜਾ ਸਕਣ ਕਾਂਗਰਸੀ। ਭਗਵੰਤ ਮਾਨ ਦਾ ਕਹਿਣਾ ਸੀ ਕਿ ਕਾਂਗਰਸੀ ਇਲਜ਼ਾਮ ਲਾਉਂਦੇ ਨੇ ਕਿ ਸੈਸ਼ਨ ਛੋਟਾ ਰੱਖਦੇ ਹੋ, ਤੇ ਕਹਿੰਦੇ ਜਦੋਂ ਅਸੀਂ ਸੈਸ਼ਨ ਵੱਡਾ ਕਰਦੇ ਹਾਂ ਤੇ ਵਾਕਆਊਟ ਕਰਕੇ ਚਲੇ ਜਾਂਦੇ ਨੇ, ਸੋ ਇਸ ਕਰਕੇ ਅੱਜ ਇਹਨਾਂ ਨੂੰ ਅੰਦਰੋਂ ਜਿੰਦਾ ਲਾ ਦਿਓ। ਹਾਲਾਂਕਿ ਰੌਲਾ ਬਹੁਤ ਪਿਆ ਜਿੰਦੇ ਵਾਲੀ ਗੱਲ ਤੇ, ਕਿਉਂਕਿ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ ਉਹ ਵਿਧਾਨ ਸਭਾ ਦੇ ਕਸਟੋਡੀਅਨ ਨੇ, ਪਰ ਅਸਲ 'ਚ ਤਾਂ ਵਿਧਾਨ ਸਭਾ ਦੇ ਮਾਲਕ ਪੰਜਾਬ ਦੇ ਲੋਕ ਨੇ, ਸੋ ਤਾਲਾ ਤਾਂ ਨਹੀਂ ਲਾਇਆ ਜਾ ਸਕਦਾ। ਪਰ ਭਗਵੰਤ ਮਾਨ ਸੰਕੇਤਕ ਤੌਰ ਦੇ ਉੱਤੇ ਸੁਨੇਹਾ ਦੇਣ ਦੇ ਲਈ ਤਾਲਾ ਲੈ ਕੇ ਗਏ ਸੀ ਔਰ ਕਿਤੇ ਨਾ ਕਿਤੇ ਵਿਰੋਧੀ ਭਗਵੰਤ ਮਾਨ ਦੇ ਜਾਲ 'ਚ ਉਲਝੇ ਵੀ, ਕਿਉਂਕਿ ਅਗਰ ਉਸ ਵੇਲੇ ਉਹ ਬਾਈਕਾਟ ਕਰਕੇ ਜਾਂਦੇ ਤੇ ਭਗਵੰਤ ਮਾਨ ਨੇ ਨੈਤਿਕ ਤੌਰ ਤੇ ਜਿੱਤ ਹਾਸਲ ਕਰ ਲੈਣੀ ਸੀ। ਉਂਝ ਸ਼ਾਮ ਤੱਕ ਵਿਧਾਨ ਸਭਾ ਦੇ ਵਿੱਚ ਰੌਲਾ ਰੱਪਾ ਪੈਂਦਾ ਰਿਹਾ, ਤੂੰ ਤੂੰ ਮੈਂ ਮੈਂ ਹੁੰਦੀ ਰਹੀ, ਕਦੀ ਭਗਵੰਤ ਮਾਨ ਤੇ ਬਾਜਵੇ 'ਚ ਲੜਾਈ, ਕਦੀ ਭਗਵੰਤ ਮੂੰਹ ਜ਼ਬਾਨੀ ਲੜਾਈ, ਕਦੀ ਭਗਵੰਤ ਮਾਨ ਤੇ ਸੁਖਪਾਲ ਖਹਿਰੇ 'ਚ ਲੜਾਈ, ਕਦੇ ਭਗਵੰਤ ਮਾਨ ਤੇ ਸੁਖਜਿੰਦਰ ਰੰਧਾਵਾ ਦੇ ਵਿੱਚ ਤੂੰ ਤੂੰ ਮੈਂ ਮੈਂ। ਸੋ ਇਹ ਸਾਰਾ ਕੁਝ ਕੱਲ ਪੰਜਾਬੀਆਂ ਨੇ ਦੇਖਿਆ ਬੜੀ ਚੰਗੀ ਤਰ੍ਹਾਂ। ਔਰ ਇਸ ਦਰਮਿਆਨ ਭਗਵੰਤ ਮਾਨ ਨੇ ਖੂਬ ਤੰਜ ਕਸੇ, ਕਦੇ ਕਾਂਗਰਸ ਦੀ ਪਾਰਟੀ ਤੇ, ਕਦੇ navjot singh sidhu ਤੇ। navjot singh sidhu ਦਾ ਜਿਹੜਾ ਸ਼ਬਦ ਹੈ ਮਿੱਤਰ ਪਿਆਰੇ, ਉਹਦੇ ਤੇ ਵੀ ਤੰਜ ਕਸਿਆ ਭਗਵੰਤ ਮਾਨ ਨੇ। ਔਰ ਲਗਾਤਾਰ ਕਾਂਗਰਸੀ ਲੀਡਰਾਂ ਦੇ ਨਾਲ ਭਗਵੰਤ ਮਾਨ ਦਾ ਟਕਰਾਅ ਚੱਲਦਾ ਰਿਹਾ ਔਰ ਇਸੇ ਦਰਮਿਆਨ ਭਗਵੰਤ ਮਾਨ ਨੇ ਕਈ ਅਜਿਹੀਆਂ ਗੱਲਾਂ ਕੀਤੀਆਂ ਜਿਹਦੇ ਨਾਲ ਕਾਂਗਰਸ ਦੇ ਲੀਡਰ ਹੋਰ ਭੜਕਦੇ ਰਹੇ। ਹਾਲਾਂਕਿ ਕਾਂਗਰਸ ਦੇ ਲੀਡਰਾਂ ਵੱਲੋਂ ਵੀ ਭਗਵੰਤ ਮਾਨ ਉੱਪਰ ਤੂੰ ਤੜਾਕ ਸ਼ਬਦਾਂ ਨਾਲ ਵੱਡੇ ਇਲਜ਼ਾਮ ਲਾਏ ਗਏ, ਆਮ ਆਦਮੀ ਪਾਰਟੀ ਤੇ ਵੱਡੇ ਇਲਜ਼ਾਮ ਲਾਏ ਗਏ, ਲੇਕਿਨ ਇਹ ਜਿਹੜਾ ਸਿਆਸੀ ਡਰਾਮਾ ਸੀ ਇਹਦਾ ਖੂਬ ਆਨੰਦ ਮਾਣਿਆ ਕੱਲ੍ਹ ਪੰਜਾਬ ਦੇ ਲੋਕਾਂ ਨੇ, ਕਿਉਂਕਿ ਅੱਜ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਹੈ ਜਿਹੜਾ ਉਹਦਾ ਸਿੱਧਾ ਪ੍ਰਸਾਰਣ ਹੁੰਦਾ।
ਡੱਲਾ ਜੀ, ਕੱਲ੍ਹ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਂਗਰਸ ਪਾਰਟੀ ਨੂੰ ਵੱਡਾ ਚੈਲੰਜ ਜੋ ਹੈ ਕੀਤਾ ਸੀਟ ਸ਼ੇਅਰਿੰਗ ਦੇ ਮਾਮਲੇ ਦੇ ਉੱਪਰ। ਸੋ ਉਹਨਾਂ ਨੇ ਖੁੱਲ੍ਹ ਕੇ ਕਿਹਾ ਪੰਜਾਬ ਦੇ ਕਾਂਗਰਸ ਆਗੂਆਂ ਨੂੰ ਕਿ ਜੇਕਰ ਹਿੰਮਤ ਹੈ ਤਾਂ ਕਾਂਗਰਸ ਹਾਈ ਕਮਾਂਡ ਨੂੰ ਮਨਾ ਕਰਨ ਇਸ ਸਮਝੌਤੇ ਨੂੰ ਲੈ ਕੇ, ਖਾਸ ਤੌਰ ਤੇ ਜਿਹੜੀ ਸੀਟ ਸ਼ੇਅਰਿੰਗ ਕੀਤੀ ਗਈ ਹੈ, ਉਹਨਾਂ ਨੇ ਕਿਹਾ ਉਹ ਮਨਾ ਕਰਵਾਉਣ ਹਾਈ ਕਮਾਂਡ ਨੂੰ ਕਹਿ ਕੇ ਕਿ ਜਿਹੜੀ ਦਿੱਲੀ, ਕੁਰੂਕਸ਼ੇਤਰ ਅਤੇ ਗੁਜਰਾਤ ਵਿੱਚ ਸੀਟ ਦਿੱਤੀ ਗਈ ਹੈ ਉਹ ਛੱਡ ਦਿੱਤੀ ਜਾਵੇ। ਸੋ ਇਹ ਕਿਸ ਸੰਦਰਭ ਦੇ ਵਿੱਚ ਕਿਹਾ ਭਗਵੰਤ ਮਾਨ ਨੇ, ਕਿਉਂਕਿ ਇਸ ਗੱਲ ਦੇ ਉੱਪਰ ਵੀ ਖੂਬ ਰੌਲਾ ਰੱਪਾ ਦਿਖ ਰਿਹਾ ਹੈ, ਕਾਫੀ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ। ਜ਼ਰੂਰ ਇਸ ਨੂੰ ਲੈ ਕੇ ਵੀ ਪੂਰੀ ਜਾਣਕਾਰੀ ਸਾਂਝੀ ਕਰਿਓ।
ਹਰਜੋਤ ਜੀ, ਜਦੋਂ ਖੂਬ ਬਹਿਸ ਹੋ ਰਹੀ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੇ ਵਿਧਾਇਕਾਂ ਦੇ ਵਿਚਾਲੇ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਚਾਲੇ, ਜਦੋਂ ਤਕਰਾਰ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਸੀ, ਕਿਉਂਕਿ ਮੂੰਹ ਜ਼ਬਾਨੀ ਲੜਾਈ ਸੀ, ਇਹਦੇ 'ਚ ਬਹੁਤ ਤਿੱਖੇ ਤਿੱਖੇ ਸ਼ਬਦ ਵਰਤੇ ਜਾ ਰਹੇ ਸੀ, ਇਸੇ ਦਰਮਿਆਨ ਇਹ ਗੱਲ ਵਿੱਚੋਂ ਨਿਕਲੀ। ਹਾਲਾਂਕਿ ਅਸਲ ਕਾਰਨ ਇਹਦਾ ਸਮਝ ਨਹੀਂ ਆਇਆ ਕਿ ਇਹ ਗੱਲ ਕਿੱਥੋਂ ਨਿਕਲੀ, ਲੇਕਿਨ ਭਗਵੰਤ ਮਾਨ ਨੇ ਇਹ ਜ਼ਰੂਰ ਕਹਿ ਦਿੱਤਾ ਭਗਵੰਤ ਮਾਨ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਕਾਂਗਰਸੀ ਲੀਡਰਾਂ ਨੂੰ ਸੰਬੋਧਨ ਹੁੰਦੇ ਹੋਏ ਕਿ ਤੁਹਾਡੀ ਹਾਈ ਕਮਾਂਡ ਤੁਹਾਡੀ ਨਹੀਂ ਸੁਣਦੀ। ਉਹ ਕਹਿੰਦੇ ਅਗਰ ਤੁਸੀਂ ਆਮ ਆਦਮੀ ਪਾਰਟੀ ਦੇ ਇੰਨੇ ਵਿਰੋਧੀ ਹੋ, ਅਗਰ ਸਾਡੇ ਇੰਨੇ ਵਿਰੋਧੀ ਹੋ, ਤੇ ਫਿਰ ਤੁਹਾਡੀ ਹਾਈ ਕਮਾਂਡ ਸਾਡੇ ਨਾਲ ਸਮਝੌਤਾ ਕਿਉਂ ਕਰਦੀ ਹੈ? ਅਗਰ ਤੁਹਾਡੀ ਹਾਈ ਕਮਾਂਡ ਤੁਹਾਡੀ ਗੱਲ ਸੁਣਦੀ ਹੈ ਤੇ ਤੁਸੀਂ ਦਿੱਲੀ ਵਾਲਿਆਂ ਨੂੰ ਕਹੋ ਕਿ ਸਾਡੇ ਨਾਲ ਕੁਰੂਕਸ਼ੇਤਰ 'ਚ, ਦਿੱਲੀ 'ਚ, ਗੁਜਰਾਤ 'ਚ ਸੀਟਾਂ ਨਾ ਵੰਡਣ। ਇੱਕ ਤਰੀਕੇ ਨਾਲ ਭਗਵੰਤ ਮਾਨ ਨੇ ਪੰਜਾਬ ਦੇ ਕਾਂਗਰਸ ਦੇ ਲੀਡਰਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਗੱਲ ਤਾਂ ਤੁਹਾਡੀ ਹਾਈ ਕਮਾਂਡ ਵੀ ਨਹੀਂ ਸੁਣਦੀ। ਔਰ ਇਹ ਵੀ ਭਗਵੰਤ ਮਾਨ ਨੇ ਜ਼ਿਕਰ ਕੀਤਾ ਕਿ ਦਿੱਲੀ ਦੇ ਵਿੱਚ, ਕਿ ਪੰਜਾਬ 'ਚ ਆਉਂਦੇ ਸਮੇਂ ਦੇ ਵਿੱਚ ਪੰਜਾਬ 'ਚ ਜਿਹੜੀ ਕਾਂਗਰਸ ਹੈ ਉਹਨੂੰ ਅਠਾਰਾਂ ਸੀਟਾਂ ਵੀ ਨਹੀਂ ਮਿਲਣੀਆਂ। ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਆਉਂਦੇ ਸਮੇਂ 'ਚ ਤੁਸੀਂ ਪੰਜਾਬ 'ਚ ਵੀ ਜ਼ੀਰੋ ਹੋ ਜਾਣਾ। ਉਹਨਾਂ ਨੇ ਜ਼ਿਕਰ ਕੀਤਾ ਕਿ ਦਿੱਲੀ 'ਚ ਸ਼ੀਲਾ ਦੀਕਸ਼ਿਤ ਦੀ ਪੰਦਰਾਂ ਦਿਨ ਦੀ ਸਰਕਾਰ ਸੀ ਤੇ ਕਾਂਗਰਸੀ ਲੀਡਰ ਜਾਂ ਪਾਰਟੀ ਉੱਥੋਂ ਦੀ ਹੰਕਾਰੀ ਹੋ ਗਈ ਸੀ। ਉਹ ਕਹਿੰਦੇ ਪੰਦਰਾਂ ਸਾਲ ਰਾਜ ਕਰ ਲਿਆ ਤੇ ਹੰਕਾਰੀ ਹੋ ਗਏ ਸੀ, ਤੇ ਹੁਣ ਦਿੱਲੀ 'ਚ ਕਾਂਗਰਸ ਦਾ ਇੱਕ ਵੀ ਐਮ ਐਲ ਏ ਨਹੀਂ ਹੈ, ਇੱਕ ਵੀ ਐਮ ਪੀ ਨਹੀਂ ਹੈ, ਤੇ ਦਿੱਲੀ 'ਚ ਕਾਂਗਰਸ ਜ਼ੀਰੋ ਹੈ। ਸੋ ਇਸ ਤਰੀਕੇ ਦੇ ਜਿਹੜੇ ਸੰਬੋਧਨ ਨੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਹੋਏ। ਹਾਲਾਂਕਿ ਫਿਰ ਪ੍ਰਤਾਪ ਬਾਜਵਾ ਨੇ ਪ੍ਰਤਾਪ ਬਾਜਵਾ ਨੇ ਵੀ ਪਲਟਵਾਰ ਕੀਤਾ। ਉਹਨਾਂ ਨੇ ਸਿੱਧਾ ਲਲਕਾਰਾ ਮਾਰਿਆ ਭਗਵੰਤ ਮਾਨ ਨੂੰ ਕਿ ਅਗਰ ਹਿੰਮਤ ਹੈ ਤਾਂ ਮੈਂ ਤੁਹਾਡੇ ਸਾਹਮਣੇ ਚੋਣ ਲੜਾਂਗਾ। ਪ੍ਰਤਾਪ ਬਾਜਵਾ ਕਹਿ ਰਹੇ ਸੀ ਕਿ ਸੀਐਮ ਨੇ ਉਸ ਤੋਂ ਪਹਿਲਾਂ ਚੈਲੰਜ ਕੀਤਾ ਸੀ ਕਿ ਮੇਰੇ ਸਾਹਮਣੇ ਚੋਣ ਲੜੋ ਜੇ ਹਿੰਮਤ ਹੈ ਤਾਂ, ਤੇ ਪ੍ਰਤਾਪ ਬਾਜਵਾ ਕਹਿੰਦੇ ਮੈਂ ਚੋਣ ਲੜਾਂਗਾ, ਹੁਣ ਅਗਰ ਭਗਵੰਤ ਮਾਨ 'ਚ ਹਿੰਮਤ ਹੈ ਤੇ ਮੇਰੇ ਸਾਹਮਣੇ ਆ ਕੇ ਚੋਣ ਲੜੇ। ਸੋ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਨੇ ਵਿਧਾਨ ਸਭਾ ਦੇ ਵਿੱਚ ਖੂਬ ਹੋਈਆਂ। ਹਾਲਾਂਕਿ ਜਿਹੜੇ ਇੱਕ ਮੈਂਬਰ ਨੇ, ਬੜੇ ਸੂਝਵਾਨ ਲੀਡਰ ਨੇ, ਹਲਕਾ ਆਦਮਪੁਰ ਤੋਂ ਵਿਧਾਇਕ ਨੇ ਕਾਂਗਰਸ ਪਾਰਟੀ ਦੇ ਸੁਖਵਿੰਦਰ ਕੋਟਲੀ ਜੀ, ਉਹਨਾਂ ਉਹ ਬੜੇ ਭਾਵੁਕ ਹੋ ਗਏ। ਉਹਨਾਂ ਦਾ ਇਹ ਕਹਿਣਾ ਸੀ ਕਿ ਜਦੋਂ ਮੈਂ ਦਲਿਤ ਉਪ ਮੁੱਖ ਮੰਤਰੀ ਬਾਰੇ ਸਵਾਲ ਕੀਤਾ ਤੇ ਮੈਨੂੰ ਕੋਈ ਸੰਤੋਸ਼ਜਨਕ ਉੱਤਰ ਨਹੀਂ ਮਿਲਿਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ। ਹਾਲਾਂਕਿ ਉਹ ਬੜੇ ਭਾਵੁਕ ਹੁੰਦੇ ਨਜ਼ਰ ਆਏ। ਰਾਜਾ ਵੜਿੰਗ ਦਾ ਜ਼ਿਕਰ ਵੀ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਔਰ ਰਾਜਾ ਵੜਿੰਗ ਨੇ ਵੀ ਕੱਲ੍ਹ ਖੂਬ ਨਾਅਰੇ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਮਾਰੇ। ਸੋ ਭਾਵੇਂ ਸੁਖਪਾਲ ਖਹਿਰਾ ਸੀ, ਭਾਵੇਂ ਪ੍ਰਤਾਪ ਸਿੰਘ ਬਾਜਵਾ ਸੀ, ਭਾਵੇਂ ਸੁਖਜਿੰਦਰ ਰੰਧਾਵਾ ਸੀ, ਇਹਨਾਂ ਨੇ ਵੀ ਦੱਬ ਕੇ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਨਾਅਰੇ ਮਾਰੇ ਔਰ ਕੱਲ੍ਹ ਸਾਰਾ ਦਿਨ ਇਸ ਤਰ੍ਹਾਂ ਦਾ ਰੌਲਾ ਰੱਪਾ ਦੇਰ ਸ਼ਾਮ ਤੱਕ ਚੱਲਦਾ ਰਿਹਾ।
ਡੱਲਾ ਜੀ, ਕੱਲ੍ਹ navjot singh sidhu ਨੇ ਬੜੀ ਹੀ ਅਹਿਮ ਜੋ ਹੈ ਪ੍ਰੈਸ ਕਾਨਫਰੰਸ ਕੀਤੀ। ਉਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਪਰ ਕਈ ਸਵਾਲ ਖੜੇ ਕਰ ਦਿੱਤੇ, ਨਾਲ ਦੀ ਨਾਲ ਪੰਜਾਬ ਦੀ ਆਰਥਿਕਤਾ ਦੇ ਉੱਪਰ ਵੀ ਵੱਡੇ ਸਵਾਲ ਉਹਨਾਂ ਨੇ ਖੜੇ ਕਰ ਦਿੱਤੇ ਨੇ। ਸੋ ਪ੍ਰੈਸ ਕਾਨਫਰੰਸ ਦੀ ਜੇਕਰ ਗੱਲ ਕਰੀਏ, ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਇਸ ਪ੍ਰੈਸ ਕਾਨਫਰੰਸ ਦਾ ਉਦੇਸ਼ ਨਿਕਲ ਕੇ ਕੀ ਸਾਹਮਣੇ ਬਾਹਰ ਆ ਰਿਹਾ, ਇਸ ਦੇ ਉੱਪਰ ਵੀ ਗੱਲ ਜ਼ਰੂਰ ਕਰਨਾ।
ਦੇਖੋ, ਕੱਲ੍ਹ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਜਿਸ ਤਰ੍ਹਾਂ ਨਾਲ ਕਾਂਗਰਸ ਤੇ ਹਮਲਾਵਰ ਸੀ, ਕਾਂਗਰਸ ਦੇ ਲੀਡਰ ਭਗਵੰਤ ਮਾਨ ਤੇ ਹਮਲਾਵਰ ਸੀ, ਔਰ ਪੰਜਾਬ 'ਚ ਪਟਿਆਲਾ 'ਚ navjot singh sidhu ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਤੇ ਹਮਲਾਵਰ ਸੀ। ਕੱਲ੍ਹ navjot singh sidhu ਨੇ ਕਈ ਗੁੱਝੇ ਭੇਦ ਖੋਲ੍ਹਤੇ। ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਈ ਅਹਿਮ ਸਵਾਲ ਨੇ ਉੱਭਰ ਕੇ ਸਾਹਮਣੇ ਆਏ ਨੇ। ਇੱਕ ਤਾਂ navjot singh sidhu ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਪੰਜਾਬ ਦੀ ਸਰਕਾਰ ਕਰਜ਼ਾ ਲੈ ਕੇ ਚੱਲ ਰਹੀ ਹੈ ਤੇ ਲਗਾਤਾਰ ਕਰਜ਼ਾ ਜਿਹੜਾ ਉਹ ਚੱਕਿਆ ਜਾ ਰਿਹਾ ਹੈ ਤੇ ਪੰਜਾਬ ਬਹੁਤ ਗੰਭੀਰ ਵਿੱਤੀ ਸੰਕਟ ਵਾਲੇ ਪਾਸੇ ਵਧ ਰਿਹਾ। ਉਹ ਕਹਿੰਦੇ ਕਿ ਪੰਜਾਬ ਦੇ ਮੁੱਖ ਮੰਤਰੀ ਦੱਸਣ ਕਿ ਕੰਟਰੈਕਟ ਫਾਰਮਿੰਗ, ਜਿਹੜੀ ਪੰਜਾਬ ਦੇ ਕਿਸਾਨ ਕੰਟਰੈਕਟ ਫਾਰਮਿੰਗ ਦੀ ਯੋਜਨਾ ਰੱਦ ਕਰ ਚੁੱਕੇ ਨੇ, ਤੇ ਭਗਵੰਤ ਮਾਨ ਕੇਂਦਰ ਸਰਕਾਰ ਨਾਲ ਮਿਲ ਕੇ ਕਿਉਂ ਕਿਸਾਨਾਂ ਲਈ ਕੰਟਰੈਕਟ ਫਾਰਮਿੰਗ ਦਾ ਪ੍ਰਸਤਾਵ ਲਿਆ ਰਹੇ ਨੇ, ਜਦ ਕਿ ਕੰਟਰੈਕਟ ਫਾਰਮਿੰਗ ਪੰਜਾਬ ਦੇ ਕਿਸਾਨ ਰੱਦ ਕਰ ਚੁੱਕੇ ਨੇ। ਸੋ ਉਹ ਕਹਿੰਦੇ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ, ਵਿੱਤੀ ਸੰਕਟ ਇੰਨਾ ਜ਼ਿਆਦਾ, ਇੱਕ ਹਜ਼ਾਰ ਰੁਪਇਆ ਖਾਤਿਆਂ 'ਚ ਨਹੀਂ ਪਾ ਸਕੇ ਆਮ ਆਦਮੀ ਪਾਰਟੀ ਵਾਲੀ ਸਰਕਾਰ।
ਉਹ ਕਹਿੰਦੇ ਓਲਡ ਪੈਨਸ਼ਨ ਸਕੀਮ ਹਲੇ ਤੱਕ ਲਾਗੂ ਨਹੀਂ ਕਰ ਸਕੀ ਪੰਜਾਬ ਦੀ ਸਰਕਾਰ। ਕਹਿੰਦੇ ਇੱਕ ਕਰੋੜ ਸੱਤ ਲੱਖ ਰੁਪਇਆ, ਇੱਕ ਕਰੋੜ ਸੱਤ ਲੱਖ ਜਿਹੜੇ ਮੁਹੱਲਾ ਕਲੀਨਿਕਾਂ ਦੇ ਵਿੱਚ ਮਰੀਜ਼ਾਂ ਦੇ ਇਲਾਜ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉਹਦੇ ਤੇ ਜਿਹੜਾ ਖਰਚਾ ਕੀਤਾ ਗਿਆ ਇੱਕ ਕਰੋੜ ਸੱਤ ਲੱਖ ਲੋਕਾਂ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜਾ ਖਰਚਾ ਕੀਤਾ ਗਿਆ ਪੈਰਾਸੀਟਾਮੋਲ ਦੀ ਇੱਕ ਗੋਲੀ ਨਾਲੋਂ ਵੀ ਘੱਟ ਖਰਚਾ ਇੱਕ ਮਰੀਜ਼ ਤੇ ਕੀਤਾ ਗਿਆ। ਇਹ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਕੱਲ੍ਹ ਗੱਲ ਕਹੀ। ਔਰ ਕਹਿੰਦੇ ਨੌ ਹਜ਼ਾਰ ਅਧਿਆਪਕਾਂ ਨੂੰ ਨੌਕਰੀ ਦੀ ਗੱਲ ਕੀਤੀ ਜਾ ਰਹੀ ਹੈ, ਅੱਠ ਹਜ਼ਾਰ ਅਧਿਆਪਕ ਰਿਟਾਇਰ ਹੋਏ ਨੇ। ਸੋ ਇੱਕ ਤਰੀਕੇ ਨਾਲ ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਨੌ ਹਜ਼ਾਰ ਜਿਹੜੀ ਅਧਿਆਪਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਅੱਠ ਹਜ਼ਾਰ ਰਿਟਾਇਰ ਹੋਏ ਨੇ, ਇਸ ਕਰਕੇ ਉਹ ਨੌਕਰੀਆਂ ਬਣੀਆਂ ਨੇ। ਔਰ ਮਨਰੇਗਾ ਦੇ ਉੱਤੇ ਵੀ ਉਹਨਾਂ ਨੇ ਵੱਡੀ ਗੱਲ ਕਹੀ। ਉਹ ਕਹਿੰਦੇ ਸੌ ਦਿਨਾਂ ਦੀ ਬਜਾਏ ਪੰਜਾਬ ਦੀ ਸਰਕਾਰ ਸਿਰਫ ਛੱਤੀ ਦਿਨ ਹੀ ਨਰੇਗਾ ਕਾਮਿਆਂ ਨੂੰ ਰੁਜ਼ਗਾਰ ਦੇ ਚੁੱਕੀ ਹੈ, ਜਦਕਿ ਪੰਜਾਬ ਦੇ ਕਿਸਾਨ ਮੰਗ ਕਰ ਰਹੇ ਨੇ ਕਿ ਨਰੇਗਾ ਦੇ ਵਿੱਚ ਜਿਹੜਾ ਉਹਨਾਂ ਦਾ ਕੰਮ ਹੈ ਉਹਨੂੰ ਦੁੱਗਣਾ ਕੀਤਾ ਜਾਵੇ, ਸੌ ਦਿਨਾਂ ਤੋਂ ਦੋ ਸੌ ਦਿਨ ਕੀਤਾ ਜਾਵੇ। ਔਰ ਭਗਵੰਤ ਮਾਨ ਕੇਂਦਰ ਸਰਕਾਰ ਦੇ ਨਾਲ ਬਹਿ ਕੇ ਇਹ ਮੰਗ ਚੱਕ ਰਹੇ ਨੇ ਕਿ ਨਰੇਗਾ 'ਚ ਕਿਸਾਨਾਂ ਨੂੰ ਸੌ ਦਿਨ ਦੀ ਬਜਾਏ ਦੋ ਸੌ ਦਿਨ ਦਾ ਕੰਮ ਦਿੱਤਾ ਜਾਵੇ, ਜਦਕਿ ਪੰਜਾਬ 'ਚ ਸਿਰਫ ਛੱਤੀ ਦਿਨ ਹੀ ਉਹਨਾਂ ਤੋਂ ਕੰਮ ਲਿਆ ਗਿਆ। ਸੋ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ ਉਹ ਨਵਜੋਤ ਸਿੰਘ ਸਿੱਧੂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ। ਹੋਰ ਵੀ ਕਈ ਵੱਡੇ ਨਵਜੋਤ ਸਿੰਘ ਸਿੱਧੂ ਨੇ ਖੁਲਾਸੇ ਕੀਤੇ, ਉਹ ਵੀ ਇੱਕ ਵਾਰੀ ਗੱਲ ਸੁਣਦੇ ਹਾਂ।
ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ ਪੰਜਾਬ ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ ਲਈ। ਇਸ ਸਾਲ ਦਾ ਕਰਜ਼ਾ ਉਹ ਮਿਲਾ ਕੇ ਛੱਤੀ ਹਜ਼ਾਰ ਕਰੋੜ ਰੁਪਈਆ, ਛੱਤੀ ਹਜ਼ਾਰ ਕਰੋੜ ਰੁਪਈਆ ਸਰ, ਦੋ ਸਾਲਾਂ ਦੇ ਵਿੱਚ ਸਤਾਹਠ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੁੱਕ ਲਿਆ ਉਸ ਸਰਕਾਰ ਨੇ, ਜਿਹੜੇ ਕਹਿੰਦੇ ਸੀਗੇ ਅਸੀਂ ਇਹ ਪੁੱਠੀ ਰਾਹ ਤੇ ਤੁਰੇ ਪੰਜਾਬ ਨੂੰ ਸਿੱਧੀ ਰਾਹ ਪਾਵਾਂਗੇ। ਇਸ ਐਵਰੇਜ ਦੇ ਉੱਤੇ ਪੰਜਾਂ ਸਾਲਾਂ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੜ੍ਹਾ ਦੇਣਗੇ। ਲਾਸਟ ਤੇ ਹੈ ਪੰਜਾਬ, ਪੰਜਾਹ ਤੇ ਪਹੁੰਚ ਗਈ। ਡੈਟ ਜੀਡੀਪੀ ਰੇਸ਼ੋ ਪੰਜਾਹ, ਤੇ ਜਦੋਂ ਸੱਠ ਤੇ ਪਹੁੰਚੂ ਸ੍ਰੀਲੰਕਾ, ਤੁਹਾਨੂੰ ਬ੍ਰੈਡ ਨਹੀਂ ਮਿਲਣੀ। ਸਹੀ ਹੋ ਠੀਕ ਹੈ ਭਰਾ, ਤੂੰ ਖਿਡੌਣਾ ਬਣਿਆ, ਸੈਂਟਰ ਦੇ ਹੱਥ ਦਾ ਗੁੱਡਾ ਬਣਿਆ। ਤਾਂ ਹੀ ਤੇ ਕਿਸਾਨਾਂ ਦੇ ਨਾਲ ਕੰਟਰੈਕਟ ਫਾਰਮਿੰਗ ਜਿਹੜਾ ਰਿਜੈਕਟ ਕੀਤਾ ਹੋਇਆ ਸੀ, ਉਹਦੇ ਕਾਨੂੰਨ ਬਣਾਉਣਾ ਆਪਣੀ ਵੋਟ ਬੈਂਕ ਪੋਲਿਟਿਕਸ ਖਾਤਰ। ਪੰਜਾਬੀ ਵੀਰੋ, ਕਿ ਸੜਕਾਂ ਬਣਾਉਣ ਤੇ, ਪੁਲ ਬਣਾਉਣ ਤੇ, ਇਹ ਤਾਂ ਪਿਛਲੇ ਉਦਘਾਟਨ ਕਰੀ ਜਾਂਦਾ। ਕਿਤੇ ਝੋਟਿਆਂ ਦਾ ਕਹਿੰਦਾ ਝੋਟੇ ਆਉਣਗੇ ਇੱਥੇ, ਝੋਟੇ ਖਾਂਦੇ ਉਹ ਉਦਾਂ ਦੇ ਉਦਾਂ ਹੀ ਪਏ ਨੇ। ਇੱਥੇ ਪੰਜ ਪੰਜ ਉਹ ਲੱਗੇ। ਕੈਪੀਟਲ ਐਕਸਪੈਂਡੀਚਰ ਚ ਜਦੋਂ ਸਟੇਟ ਪੈਸੇ ਪਾਉਂਦਾ, ਉਹ ਪੰਜ ਗੁਣੇ ਹੋ ਕੇ ਵਾਪਸ ਆਉਂਦੇ। ਜਿਹੜੇ ਮੁੱਦਿਆਂ ਤੇ ਨਾ ਇਹ ਜਵਾਬ ਨਹੀਂ ਦਿੰਦਾ, ਸੰਤਰਿਆਂ ਦੇ ਜਵਾਬ।
ਹਾਂਜੀ, ਇਹਦੇ ਕੋਲ ਹੈ ਹੀ ਕੁਛ ਨਹੀਂ, ਇਹਦੇ ਪੱਲੇ ਕੱਖ ਨਹੀਂ। ਇੱਕ ਹਜ਼ਾਰ ਰੁਪਏ ਜਿਹੜਾ ਬੀਬੀਆਂ ਨੂੰ ਦੇਣੇ ਸੀ, ਉਹ ਦੇ ਨਹੀਂ ਸਕੇ ਕਿਉਂਕਿ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ ਹੈ ਜੀ। ਐਂ ਸਮਝਦੇ ਆ ਪੰਜਾਬੀ ਹੈ ਜੀ। ਜਿਹੜੀ ਓਲਡ ਪੈਨਸ਼ਨ ਸਕੀਮ ਟਫ ਕਰਤੀ, ਇੱਕ ਡੇਢ ਸਾਲ ਹੋ ਗਿਆ ਉਹਨੂੰ ਨੋਟੀਫਾਈ ਨਹੀਂ ਕੀਤੀ। ਉਹ ਆ ਗਿਆ ਜੀ, ਸ਼ੇਰ ਆ ਗਿਆ ਜੀ। ਹਿਮਾਚਲ ਨੇ ਕਰਕੇ ਉਹ ਮਾਰੀ ਦੇ ਕੇ ਉਹ ਮਾਰੀ। ਇਹ ਸਰਕਾਰਾਂ ਚਲਾਉਣੀਆਂ ਤੇ ਚੁਟਕਲੇ ਸੁਣਾਣੇ ਬਹੁਤ ਫਰਕ ਹੈ ਮਿੱਤਰਾ। ਇੱਕ ਕਰੋੜ ਸੱਤ ਲੱਖ ਬੰਦਿਆਂ ਦਾ ਇਲਾਜ ਤੇ ਤੁਸੀਂ ਖਰਚਾ ਕੀਤਾ ਪਰ ਹੈਡ, ਜਿਹਦੇ ਨਾਲੋਂ ਇੱਕ ਪੈਰਾਸੀਟਾਮੋਲ ਦੀ ਗੋਲੀ ਮਹਿੰਗੀ ਹੈ। ਤੇ ਤੁਸੀਂ ਟੈਸਟਾਂ ਦੇ ਜਿਹੜੇ ਖਰਚੇ ਦਿੱਤੇ, ਮੈਂ ਕਹਿੰਦਾ ਇੱਕ ਚੀਜ਼ ਦਾ ਟੈਸਟ ਨਹੀਂ ਹੋ ਸਕਦਾ ਉਹਦੇ 'ਚ, ਤੇ ਤੁਸੀਂ ਉੱਚੀਆਂ ਉੱਚੀਆਂ ਮਾਰਦੇ ਹੋ ਡੀਂਗਾਂ ਹੈ, ਝੂਠ ਦਾ ਪੁਲਿੰਦਾ। ਤੇ ਕਹਿੰਦਾ ਜੀ ਅਸੀਂ ਨੌ ਹਜ਼ਾਰ ਟੀਚਰਾਂ ਨੂੰ ਨੌਕਰੀ ਦੇ ਦਿੱਤੀ। ਕਿੰਨੀ? ਨੌ ਹਜ਼ਾਰ ਟੀਚਰਾਂ ਨੂੰ ਨੌਕਰੀ ਦੇਤੀ, ਅੱਠ ਹਜ਼ਾਰ ਰਿਟਾਇਰ ਹੋ ਗਏ। ਫੜ ਲਓ ਪੂੰਛ, ਫੜ ਲਓ ਪੂੰਛ। ਦੇਖੋ ਇਹਨਾਂ ਲੋਕਾਂ ਦੀ ਮਤਲਬ ਕਿਸ ਕਦਰ ਗਿਰ ਗਏ। ਕਮਾਲ ਤੇਰੀ ਕਮਾਲ। ਤੇ ਉਹ ਛੱਤੀ ਹਜ਼ਾਰ ਕਿੱਧਰ ਗਏ? ਹਰੇ ਪੈਨ ਦੀ ਸਿਆਹੀ ਨਾਲ ਤੇਰੀ ਸਿਆਹੀ ਮੁੱਕ ਗਈ। ਕਿੱਥੇ ਆ ਉਹ ਸਿਆਹੀ? ਆਪਦੀਆਂ ਨਜ਼ਰਾਂ 'ਚ ਗਿਰ ਗਏ ਹੋ ਸਰ ਤੁਸੀਂ, ਤੁਹਾਨੂੰ ਚੁੱਕਣ ਵਾਲਾ ਕੋਈ। ਤੁਸੀਂ ਕਹਿੰਦੇ ਹੋ ਅੱਠ ਲੱਖ ਛੱਬੀ ਹਜ਼ਾਰ ਹਾਊਸ ਹੋਲਡਰਾਂ ਨੂੰ ਅਸੀਂ ਮਨਰੇਗਾ ਦੇਤੀ। ਉਹ ਦਿਹਾੜੀ ਸੌ ਦਿਨਾਂ ਦੀ ਹੈ, ਤੁਸੀਂ ਪੈਂਤੀ ਛੱਤੀ ਦਿਨਾਂ ਦੀ ਨਹੀਂ ਦਿੱਤੀ। ਜਾ ਇਸੇ ਕਰਕੇ ਸਾਡਾ ਬਜਟ ਜਿਹੜਾ ਹੈ ਉਹ ਦੋ ਲੱਖ ਨਹੀਂ ਪਹੁੰਚਿਆ ਕਦੇ, ਤੇ ਮਹਾਰਾਸ਼ਟਰ ਦਾ ਬਜਟ ਪੰਜ ਲੱਖ ਕਰੋੜ। ਤੁਰਨ ਦੀ ਤਾਕਤ ਨਹੀਂ, ਨਾ ਮਜ਼ਬੂਤ ਖਾਂ, ਪੱਲੇ ਫੁੱਟੀ ਕੌੜੀ ਨਹੀਂ, ਉਹ ਨਾ ਕਰੋੜੀ ਮੱਲ। ਦੱਸ ਕਿੰਨੇ ਕਿੰਨੀ ਮਾਈਨਿੰਗ ਦੇ ਪੈਸੇ ਜਮ੍ਹਾਂ ਕਰਾਏ ਦੋ ਸਾਲਾਂ 'ਚ? ਤਿੰਨ ਸੌ ਕਰੋੜ ਸਾਲ ਦਾ, ਸਾਲ ਦਾ ਦੋ ਸੌ ਸੰਤਾਲੀ। ਤੇ ਤੇਰਾ ਸੁਪਰੀਮੋ ਕਹਿੰਦਾ ਵੀਹ ਹਜ਼ਾਰ ਕਰੋੜ ਕਿੱਥੇ ਗਿਆ ਉਹ? ਮਿੱਤਰ ਪਿਆਰੇ, ਤੇਰਾਂ ਹਜ਼ਾਰ ਕਰੋੜ ਰੁਪਏ ਦੇ ਐਲ ਵਨ ਦੇ ਲਾਇਸੈਂਸ। ਮੈਂ ਕਹਿੰਦਾ ਪਿਛਲੇ ਵੀ ਡਿਕਲੇਅਰ ਕਰ, ਜਿਹੜਾ ਚੋਰ ਆ ਕਰ। ਤੂੰ ਧਮਕ ਜੇ ਮਾਰਦਾ ਰਹਿਣਾ, ਕਾਰਵਾਈ ਕਰਨਾ, ਕਰ ਕਾਰਵਾਈ। ਤੁਸੀਂ ਜਦੋਂ ਕੰਪੇਅਰ ਕਰੋਗੇ, ਅਸੀਂ ਦੋ ਹਜ਼ਾਰ ਕਰੋੜ ਤੇ ਤਾਮਿਲਨਾਡੂ ਦੋ ਹਜ਼ਾਰ ਕਰੋੜ ਤੇ ਦੋ ਹਜ਼ਾਰ ਦੋ ਚ, ਅੱਜ ਉਹ ਪੰਤਾਲੀ ਹਜ਼ਾਰ ਕਰੋੜ। ਤੁਸੀਂ ਹਿਸਾਬ ਲਾਓ, ਨਾ ਰੇਤੇ ਚੋਂ, ਨਾ ਐਕਸਾਈਜ਼ ਚੋਂ, ਨਾ ਕੇਬਲ ਚੋਂ, ਇੱਕ ਥਾਂ ਤੋਂ ਮਾਫੀਆ ਤੇ ਖਤਮ ਨਹੀਂ ਹੋਇਆ। ਤੇ ਤੂੰ ਤਾਂ ਕਹਿੰਦਾ ਜ਼ਮੀਨਾਂ ਛਡਾਏਗਾ, ਤੈਨੂੰ ਲਾਇਸੈਂਸ ਦਿੱਤਾ ਜਸਟਿਸ ਕੁਲਦੀਪ ਹੈ ਦਮ ਚੀਫ ਮਿਨਿਸਟਰ ਨੂੰ ਫੜਨ ਦਾ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।